ਤੇ ਆਪ ਜੀ ਨੂੰ ਪਤਾ ਹੈ ਵੀ ਨਿੱਕੇ ਨਿਆਣੇ ਜਦੋਂ ਕਈ ਵਾਰੀ ਖੇਡਦੇ ਨੇ, ਮਾਂ ਬਾਪ ਆਵਾਜ਼ਾਂ ਮਾਰੀ ਜਾਣ, ਮਾਂ ਬਾਪ ਦੀ ਨਹੀਂ ਸੁਣਦੇ। ਇੱਥੇ ਤੇ ਨਿੱਕਿਆਂ ਦੀ ਛੱਡੋ, ਖਿਮਾ ਕਰਿਓ, ਅੱਜ ਤੇ ਸਮਾਂ ਇਸ ਤਰ੍ਹਾਂ ਦਾ ਬਣਿਆ ਹੋਇਆ। ਆ ਜਿਹੜੇ ਮੋਬਾਈਲ ਨੇ ਆ ਗਏ, ਮੈਂ ਸੁਣਿਆ ਇਹਨਾਂ ਤੇ ਖੇਡਾਂ, ਇਹਨਾਂ ਤੇ ਇਹੋ ਜਿਹੇ ਤਮਾਸ਼ੇ ਚੱਲਦੇ ਨੇ। ਹੈਰਾਨਗੀ ਦੀ ਗੱਲ, ਸਿਆਣੀ ਸਿਆਣੀ ਉਮਰ ਦੇ ਨੌਜਵਾਨ ਵੀ ਨਹੀਂ ਮੁੜਦੇ। ਅਸਲੀਅਤ ਹੈ, ਬੰਦਾ ਫੋਨ ਤੇ ਘੰਟਿਆਂ ਬੱਧੀ, ਟੀਵੀ ਤੇ ਘੰਟਿਆਂ ਬੱਧੀ ਗੁਜ਼ਾਰ ਦੇਗਾ, ਪਰ ਧਰਮ ਦੀ ਗੱਲ ਕਰੋ, ਬਾਣੀ ਪੜ੍ਹਨ ਦੀ, ਨਾਮ ਜਪਣ ਦੀ, ਸੰਗਤ ਕਰਨ ਦੀ, ਸੱਚ ਜਾਣੋ ਉਦੋਂ ਕੁਝ ਘੜੀਆਂ ਵੀ ਕੱਢਣ ਨੂੰ ਤਿਆਰ ਨਹੀਂ। ਵੈਸੇ ਤੇ ਮੈਂ ਇੱਕ ਬੇਨਤੀ ਤੁਹਾਨੂੰ ਕਰਾਂ, ਜਿਹੜਾ ਸਿੱਖ ਹੈ ਨਾ ਸਿੱਖ, ਮਹਾਰਾਜ ਨੇ ਬਾਣੀ ਵਿੱਚ ਇੱਕ ਤੁਕ ਵਰਤੀ ਹੈ ਰਹਿਤਨਾਮਿਆਂ ਵਿੱਚ ਕਿ ਸਿੱਖ ਨੇਤੀ ਜੰਗ ਕਰਦਾ ਹੈ। ਇਹ ਸਿੱਖ ਦੀ ਪਰਿਭਾਸ਼ਾ ਹੈ ਜੀ। ਉਹਨੇ ਸੋ ਉਹ ਸਿੱਖ ਹੈ ਜਿਹੜਾ ਨਿਤ ਜੰਗ ਕਰਦਾ ਹੈ। ਵਿਕਾਰਾਂ ਦਾ ਕੰਮ ਹੈ, ਤਮਾਸ਼ੇ ਦਾ ਕੰਮ ਹੈ ਆਪਣਾ ਪ੍ਰਭਾਵ ਪਾਉਣਾ। ਸਿੱਖ ਕਹਿੰਦਾ ਮੈਂ ਗੁਰੂ ਦੀ ਟੇਕ ਲੈ ਕੇ ਵਿਕਾਰਾਂ ਨੂੰ, ਤਮਾਸ਼ੇ ਨੂੰ ਆਪਣੇ ਤੇ ਹਾਵੀ ਪ੍ਰਭਾਵ ਨਹੀਂ ਪਾਉਣ ਦਾਂਗਾ। ਹੁਣ ਬੰਦਾ ਕਦੀ ਸੋਚਦਾ ਕਿ ਇੱਕ ਸ਼ਰਾਬ ਦੀ ਬੋਤਲ ਹੈ, ਹੈਰਾਨਗੀ ਦੀ ਗੱਲ, ਪੰਜ ਫੁੱਟ ਛੇ ਫੁੱਟ ਬੰਦਾ, ਉਹਨੂੰ ਇੱਕ ਨਸ਼ੇ ਨੇ ਉਹਨੂੰ ਜਿੱਤ ਲਿਆ, ਨਸ਼ੇ ਨੇ ਉਹਦੇ ਤੇ ਕਬਜ਼ਾ ਕਰ ਲਿਆ। ਕਿਸੇ ਤੇ ਟੀਵੀ ਨੇ ਕਬਜ਼ਾ ਕਰ ਲਿਆ, ਉਹ ਦਿਨ ਰਾਤ ਟੀਵੀ ਦਾ ਖਹਿੜਾ ਨਹੀਂ ਛੱਡਦਾ। ਕਿਸੇ ਨੂੰ ਆ ਕੀ ਹੈ ਮੋਬਾਈਲ ਫੋਨ, ਠੀਕ ਹੈ, ਵਰਤੋਂ ਹਰ ਵਸਤੂ ਦੀ ਜਾਇਜ਼, ਜਿਵੇਂ ਫੋਨ ਹੈ ਅੱਜ ਦਾ ਸਮਾਂ ਵਰਤੋਂ ਜਾਇਜ਼ ਠੀਕ ਹੈ, ਪਰ ਕਈ ਸਾਰੀ ਸਾਰੀ ਰਾਤ, ਰਾਤ ਨੂੰ ਇੱਕ ਦੋ ਬਾਰਾਂ ਇੱਕ ਦੋ ਵੱਜਣਗੇ, ਬਿਨ ਮਤਲਬ ਤੋਂ ਇਹਦੇ ਤੇ ਟੀਵੀ ਤੇ ਨਾਟਕ ਚੇਟਕ ਵੇਖੀ ਜਾਣੇ, ਰੰਗ ਤਮਾਸ਼ੇ ਜਾਂ ਆ ਨਾਚ ਗਾਣ ਜਾਂ ਆ ਫੋਨਾਂ ਤੇ ਗੇਮ ਆਦਿਕ ਵੇਖੀ ਜਾਣਾ ਦਿਨ ਰਾਤ। ਬੰਦੇ ਤੂੰ ਕਦੀ ਫੁਰਨਾ ਬਣਾ ਵੀ ਇੱਕ ਨਿੱਕਾ ਜਿਹਾ ਮੋਬਾਈਲ ਟੀਵੀ ਇਹਨੇ ਤੇਰੇ ਤੇ ਕਬਜ਼ਾ ਕਰ ਲਿਆ, ਤੂੰ ਨਹੀਂ ਇਹਨੂੰ ਜਿੱਤਿਆ। ਚਾਹੀਦਾ ਇਹ ਸੀ ਵੀ ਇਹਦੇ ਤੇ ਜਿੱਤ ਪ੍ਰਾਪਤ ਤੂੰ ਕਰਦਾ, ਤੇਰਾ ਚਿੱਤ ਕਰਦਾ ਤੂੰ ਇਹਨੂੰ ਘੜੀ ਦੋ ਘੜੀ ਚਲਾਉਂਦਾ, ਪਰ ਤੇਰੇ ਚਿੱਤ ਦੀ ਤੇ ਇਹਨੇ ਚੱਲਣ ਹੀ ਨਹੀਂ ਦਿੱਤੀ, ਇਹਨੇ ਤੇ ਆਪਣਾ ਹੀ ਕਬਜ਼ਾ ਕਰਕੇ ਰੱਖਿਆ। ਇੱਥੋਂ ਤੱਕ ਵੀ ਕਈ ਵਾਰ ਇਹ ਚਲੋ ਗੱਲਾਂ ਭਾਵੇਂ ਕਰਨ ਵਾਲੀਆਂ ਨਹੀਂ, ਪਰ ਸੱਚ ਇਹ ਵੇ ਘਰਾਂ ਵਿੱਚ ਕਈ ਵਾਰੀ ਬੱਚੇ ਨੇ, ਨੌਜਵਾਨ ਨੇ, ਬਜ਼ੁਰਗ ਨੇ, ਉਹ ਟੀਵੀਆਂ ਮੋਬਾਈਲਾਂ ਦਾ ਖਹਿੜਾ ਨਹੀਂ ਛੱਡਦੇ, ਖਹਿੜਾ ਨਹੀਂ ਛੱਡਦੇ। ਇਸੇ ਕਾਰਨ ਹੀ ਘਰਾਂ ਵਿੱਚ ਲੜਾਈ ਪਈ ਵੀ। ਉਹ ਕੰਮਾਂ ਵੱਲ ਧਿਆਨ ਨਹੀਂ ਕੋਈ, ਕਿਰਤ ਵੱਲ ਧਿਆਨ ਨਹੀਂ, ਧਰਮ ਵਾਲੇ ਪਾਸੇ ਧਿਆਨ ਨਹੀਂ। ਪਰ ਮੈਂ ਇੱਕ ਬੇਨਤੀ ਕਰਾਂਗਾ ਗੁਰਮੁਖੋ, ਸਿੱਖ ਦਾ ਇਹ ਜੀਵਨ ਚਾਹੀਦਾ, ਸਿੱਖ ਤੇ ਕੋਈ ਵੀ ਚੀਜ਼ ਬਾਹਰੀ ਤੌਰ ਤੇ ਪ੍ਰਭਾਵ ਨਾ ਪਾ ਸਕੇ, ਨਾ ਇਹਨੂੰ ਕੋਈ ਵਿਕਾਰ ਜਿੱਤੇ। ਇਹ ਨਹੀਂ ਵੀ ਇਹ ਕਾਮ ਕਰਕੇ ਉਲਝ ਜਾਏ, ਕ੍ਰੋਧ ਕਰਕੇ ਉਲਝ ਜਾਏ, ਲੋਭ ਮੋਹ ਅਹੰਕਾਰ ਕਰਕੇ ਉਲਝ ਜਾਏ, ਇਹਨੂੰ ਕੋਈ ਵਿਕਾਰ ਜਿੱਤ ਨਾ ਸਕੇ, ਨਾ ਇਹਨੂੰ ਬਾਹਰੀ ਤੌਰ ਤੇ ਆ ਦੁਨੀਆ ਦਾ ਜਿਹੜਾ ਰੰਗ ਤਮਾਸ਼ਾ ਹੈ ਇਹ ਇਹਨੂੰ ਜਿੱਤ ਸਕੇ। ਇਸ ਗੱਲ ਦਾ ਇਹ ਖਿਆਲ ਰੱਖੇ, ਬਾਹਰੀ ਤਮਾਸ਼ਾ ਇਹਦੇ ਤੇ ਪ੍ਰਭਾਵ ਨਾ ਪਾਏ। ਬਾਹਰੀ ਤਮਾਸ਼ੇ ਨੂੰ ਸਿੱਖ ਕਹੇ ਮੈਂ ਤੇਰੇ ਤਮਾਸ਼ੇ ਵਿੱਚ ਕਦੀ ਉਲਝਦਾ ਨਹੀਂ। ਸਿੱਖ ਖਿਆਲ ਰੱਖੇ ਇਸ ਗੱਲ ਦਾ। ਮੈਂ ਬੇਨਤੀ ਇਹ ਕੁਦਰਤੀ ਚੱਲਦਿਆਂ ਆ ਗਈ। ਹਜੂਰ ਨੇ ਬਚਨ ਵਰਤਿਆ, ਪਹਿਲਾ ਪਿਆਰ ਲੱਗਾ ਥਨ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ। ਪਹਿਲੇ ਤੇ ਮਾਂ ਦੇ ਦੁੱਧ ਦੀ ਲਾਗ, ਦੋ ਤੇ ਮਾਂ ਬਾਪ ਦਾ ਪਤਾ, ਤੀਜੇ ਤੇ ਭੈਣ ਭਰਾਵਾਂ ਦਾ ਪਤਾ, ਚਾਰ ਨੰਬਰ ਤੇ ਮਹਾਰਾਜ ਨੇ ਕਿਹਾ ਚੌਥੇ ਪਿਆਰ ਉਪੰਨੀ ਖੇਡ। ਬੱਚੇ ਦਾ ਖੇਡਣ ਵਿੱਚ ਚਿੱਤ ਜੁੜਦਾ ਹੈ। ਮਹਾਰਾਜ ਨੇ ਕਿਹਾ ਪੰਜਵੇਂ ਖਾਨ ਪੀਣ ਕੀ ਤਾਤ। ਇਹ ਸ਼ਬਦ ਦੇ ਅਰਥਾਂ ਨੂੰ ਸੁਣਦੇ ਜਾਇਓ। ਦਸ ਅਵਸਥਾਵਾਂ ਗਿਣੀਆਂ ਮਹਾਰਾਜ ਨੇ, ਦਸਾਂ ਵਿੱਚ ਕਿਹਾ ਬੰਦੇ ਤੇਰਾ ਭੋਗ ਪੈ ਜਾਣਾ। ਪੰਜ ਨੰਬਰ ਤੇ ਆ ਕੇ ਕਿਹਾ ਪੰਜਵੇਂ ਖਾਨ ਪੀਣ ਕੀ ਤਾਤ। ਬੱਚਾ ਥੋੜਾ ਵੱਡਾ ਹੋਇਆ, ਪੰਜ ਨੰਬਰ ਤੇ ਫਿਰ ਮਰਜ਼ੀ ਦਾ ਖਾਣਾ ਖਾਂਦਾ। ਛੋਟੇ ਬੱਚੇ ਨੂੰ ਕਈ ਵਾਰੀ ਮਾਂ ਜੋ ਦੇ ਖਾ ਲੈਂਦਾ। ਪੰਜ ਨੰਬਰ ਤੇ ਉਹ ਕਹਿੰਦਾ ਨਹੀਂ ਆਹ ਖਾਣਾ, ਆਹ ਨਹੀਂ ਖਾਣਾ, ਆਹ ਪੀਣਾ, ਆਹ ਨਹੀਂ ਪੀਣਾ। ਮਹਾਰਾਜ ਕਹਿਣ ਲੱਗੇ ਪੰਜ ਨੰਬਰ ਤੇ ਉਹਨੂੰ ਖਾਣ ਪੀਣ ਦੀ ਸੁਰਤ ਆਉਂਦੀ ਹੈ। ਅੱਗੇ ਕਿਹਾ ਜੀ ਛੇਵੇਂ ਕਾਮ ਨਾ ਪੁੱਛੈ ਜਾਤ। ਛੇ ਨੰਬਰ ਤੇ ਆ ਕੇ ਬੰਦੇ ਦੀ ਜਿਹੜੀ ਅਵਸਥਾ ਹੈ ਉਹ ਫਿਰ ਵਿਕਾਰੀ ਬਣ ਜਾਂਦੀ ਹੈ। ਉਹ ਕਈ ਵਾਰੀ ਬੇਸਮਝੀ ਕਰਕੇ ਇੱਜ਼ਤ ਮਾਨ ਮਰਿਆਦਾ ਨਹੀਂ ਵੇਖਦਾ। ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਸੰਝ ਕੀਆ ਕਰ ਬਾਸ। ਸੱਤ ਨੰਬਰ ਤੇ ਮਹਾਰਾਜ ਕਹਿਣ ਲੱਗੇ ਧਨ ਇਕੱਠਾ ਕਰਦਾ ਪਰਿਵਾਰ ਖਾਤਰ। ਅੱਠਵੇਂ ਕ੍ਰੋਧ ਹੋਆ ਤਨ ਨਾਸ। ਸੱਤ ਨੰਬਰ ਤੇ ਵਿਆਹ ਹੋਇਆ ਸੀ ਤੇ ਧਨ ਇਕੱਠਾ ਕੀਤਾ। ਅੱਠ ਨੰਬਰ ਤੇ ਮਹਾਰਾਜ ਕਹਿਣ ਲੱਗੇ ਗਾਂ ਬੱਚੇ ਫਿਰ ਕ੍ਰੋਧੀ ਬਿਰਤੀ ਬਣ ਜਾਂਦੀ। ਅੱਠਵੇਂ ਕ੍ਰੋਧ ਹੋਆ ਤਨ ਨਾਸ਼। ਤਨ ਫਿਰ ਨਾਸ਼ ਵੰਤਾ ਵਾਲੇ ਪਾਸੇ ਵੱਧਦਾ ਹੈ।
ਤੇ ਕ੍ਰੋਧਿਤ ਹੁੰਦਾ। ਮੈਂ ਕੱਲ ਰੋਜ਼ ਇੱਕ ਸੱਜਣ ਬਜ਼ੁਰਗ ਦੀ ਗੱਲ ਸੁਣਦਾ ਸੀ, ਉਹ ਕਹਿੰਦਾ ਸੀ ਆਰਜਾ ਬਜ਼ੁਰਗ ਹੋ ਗਈ ਅੱਗੇ ਨਾਲੋਂ, ਪਤਾ ਨਹੀਂ ਭਾਈ ਸਾਹਿਬ ਗੁੱਸਾ ਵੀ ਦਿਨੋਂ ਦਿਨ ਕ੍ਰੋਧ ਵੀ ਵੱਧ ਹੁੰਦਾ ਹੈ। ਸੱਚੀ ਗੱਲ ਹੈ, ਜੇ ਧਰਮ ਪੂਰਨ ਤੌਰ ਤੇ ਸਿੱਖ ਕਮਾਏ ਨਾ, ਵਿਕਾਰ ਜਿਵੇਂ ਜਿਵੇਂ ਬੰਦਾ ਬਿਰਧ ਹੁੰਦਾ ਹੈ, ਵਿਕਾਰ ਉਸੇ ਤਰ੍ਹਾਂ ਵੱਧ ਤੋਂ ਵੱਧ ਸਤਾਉਂਦੇ। ਤੁਸੀਂ ਵੇਖਿਆ ਨਹੀਂ ਕਈ ਵਾਰੀ ਚਿੱਟਾ ਦਾੜਾ ਹੈ, ਤਮਾਸ਼ਿਆਂ ਵਿੱਚ ਨੱਚਦੇ ਦੇਖਿਆ ਨਾ। ਹਾਲਾਂਕਿ ਇਹਦੇ ਕਾਰਨ ਸਿੱਖ ਕੌਮ ਦਾ ਵੀ ਤਮਾਸ਼ਾ ਬਣਦਾ ਵੀ ਸਿੱਖ ਕਰਦੇ ਕੀ ਪਏ ਨੇ, ਪਰ ਕਰਿਆ ਕੀ ਜਾਏ, ਉਹਨਾਂ ਦੇ ਅੰਦਰ ਵਿਕਾਰ ਹੀ ਇੰਨੇ ਹਾਵੀ ਨੇ। ਆਪਾਂ ਨੂੰ ਜਾਪਦਾ ਵੀ ਚਿੱਟਾ ਦਾੜਾ ਹੋ ਗਿਆ, ਪਰ ਅੰਦਰ ਧਰਮ ਨਹੀਂ ਕਮਾਇਆ, ਮਨੂਆ ਪਾਪੀ ਉੱਥੇ ਦਾ ਉੱਥੇ ਹੀ ਖਲੋਤਾ ਹੈ। ਭਾਈ ਗੁਰਦਾਸ ਜੀ ਨੇ ਇੱਕ ਸ਼ਬਦ ਵਰਤਿਆ, ਉਹਨਾਂ ਕਿਹਾ ਦੋ ਤਰ੍ਹਾਂ ਦੇ ਬਲਦ ਨੇ ਜੀ, ਇੱਕ ਤਾਂ ਕੋਹਲੂ ਵਾਲਾ ਬਲਦ ਤੇਲੀ ਦਾ, ਉਹ ਜਦੋਂ ਪੀਂਦੇ ਨੇ ਕੁਝ ਤੇ ਉਹਨੂੰ ਬੰਨ ਕੇ ਅੱਖਾਂ ਤੇ ਚੜਾ ਦਿੰਦੇ ਨੇ ਪੱਟੀਆਂ, ਖੋਪੇ ਕਹਿੰਦੇ ਨੂੰ ਕਈ ਸ਼ਬਦ ਵਰਤਦੇ ਨੇ, ਉਹ ਅੱਖਾਂ ਤੇ ਉੱਪਰ ਪੱਟੀਆਂ ਕਹਿ ਲਓ ਬੰਨਤੀਆਂ ਬਲਦ ਦੇ। ਸਵੇਰ ਤੋਂ ਵਿਚਾਰਾ ਤੁਰਦਾ, ਜੋ ਦਿੰਦੇ ਨੇ ਉੱਥੇ ਗੇੜਾ ਕੱਢੀ ਜਾਂਦਾ, ਤੇਲ ਕੱਢਦੇ ਸਨ ਪੁਰਾਤਨ ਸਮੇਂ। ਇੱਕ ਬਲਦ ਜਿਹਦੇ ਪਿੱਛੇ ਗੱਡਾ ਹੈ, ਉਹਨੇ ਇੱਕ ਪਿੰਡ ਤੋਂ ਦੂਸਰੇ ਪਿੰਡ ਜਾਣਾ। ਹੁਣ ਭਾਈ ਗੁਰਦਾਸ ਜੀ ਨੇ ਇੱਕ ਥਾਂ ਸ਼ਬਦ ਵਰਤਿਆ, ਕਹਿਣ ਲੱਗੇ ਜਦੋਂ ਸ਼ਾਮ ਹੋਈ ਗੱਡੇ ਵਾਲਾ ਬਲਦ ਵੀ ਛੱਡਿਆ, ਉਹਨੇ ਸੋਚਿਆ ਅੱਜ ਬੜਾ ਸਫ਼ਰ ਕੀਤਾ, ਚਲੋ ਭਾਈ ਗੁਰਦਾਸ ਜੀ ਕਹਿੰਦੇ ਮੰਨ ਲਿਆ ਉਹ ਤੇ ਇੱਕ ਪਿੰਡ ਤੋਂ ਦੂਸਰੇ ਪਿੰਡ ਜਾਂ ਤੀਸਰੇ ਪਿੰਡ ਗਿਆ, ਪਰ ਜਿਹੜਾ ਤੇਲੀ ਵਾਲਾ ਕੋਹਲੂ ਵਾਲਾ ਬਲਦ ਏ, ਸੋਚਦਾ ਉਹ ਵੀ, ਕਿਉਂਕਿ ਸਵੇਰ ਦਾ ਲੱਗਿਆ ਗੇੜੇ ਕੱਢਣ, ਸੋਚਦਾ ਵੀ ਅੱਜ ਬੜਾ ਸਫ਼ਰ ਕਰ ਲਿਆ। ਪਰ ਭਾਈ ਗੁਰਦਾਸ ਜੀ ਕਹਿਣ ਲੱਗੇ ਕੌਣ ਦੱਸੇ ਗਿਆ ਕਿੱਥੇ ਨਹੀਂ, ਉੱਥੇ ਦਾ ਉੱਥੇ ਹੀ ਖਲੋਤੇ, ਗਿਆ ਕਿਤੇ ਵੀ ਨਹੀਂ, ਬਸ ਉੱਥੇ ਗੇੜਾ। ਸੱਚ ਵੇ ਮਹਾਰਾਜ ਨੇ ਕਿਹਾ, ਭਾਈ ਸਾਹਿਬ ਨੇ ਕਿਹਾ, ਕਈ ਬੰਦਿਆਂ ਉਮਰ ਭੋਗ ਲਈ, ਚਿੱਟੇ ਦਾੜੇ ਹੋ ਗਏ, ਸੋਚਦੇ ਨੇ ਬਹੁਤ ਸਫ਼ਰ ਕਰ ਲਿਆ, ਪਰ ਕੌਣ ਦੱਸੇ ਮਨ ਵਿਕਾਰੀ ਪਾਪੀ ਤੁਹਾਡਾ ਉੱਥੇ ਦਾ ਉੱਥੇ ਹੀ ਖਲੋਤਾ ਹੈ। ਮਨ ਨੇ ਨਹੀਂ ਅੰਦਰੋਂ ਤਰੱਕੀ ਕੀਤੀ। ਇਹ ਨਹੀਂ ਵੀ ਪਹਿਲਾਂ ਧਰਮ ਨਹੀਂ ਕਮਾਇਆ ਸੀ, ਕਦੇ ਬਾਣੀ ਨਹੀਂ ਪੜ੍ਹੀ, ਪਹਿਲਾਂ ਜਦ ਜਪਜੀ ਸਾਹਿਬ ਪੜ੍ਹਦਾ ਸੀ, ਹੁਣ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਕਈ ਸਹਿਜ ਪਾਠ ਕਰਤੇ, ਹੁਣ ਤੇ ਉਮਰ ਬਜ਼ੁਰਗ ਹੋਈ ਤੇ ਕਈ ਸਹਿਜ ਪਾਠ ਕਰ ਦਿੱਤੇ ਬਾਣੀ ਦੇ, ਹੁਣ ਤੇ ਚਿੱਟਾ ਦਾੜਾ ਹੋਇਆ, ਚਲੋ ਜਵਾਨੀ ਵਿੱਚ ਸੰਗਤ ਵਿੱਚ ਨਹੀਂ ਬੈਠਾ, ਹੁਣ ਤੇ ਜ਼ਿੰਦਗੀ ਦਾ ਰੂਟੀਨ ਬਣਾ ਲਿਆ ਵੀ ਰੋਜ਼ਾਨਾ ਗੁਰੂ ਚਰਨਾਂ ਵਿੱਚ ਸਤ ਸੰਗਤ ਵਿੱਚ ਬਹਿਣਾ ਹੈ, ਰੋਜ਼ਾਨਾ ਨਾਮ ਜਪਣਾ ਹੈ, ਰੋਜ਼ਾਨਾ ਬਾਣੀ ਪੜ੍ਹਨੀ ਹੈ। ਭਾਈ ਗੁਰਦਾਸ ਜੀ ਕਹਿਣ ਲੱਗੇ ਤੇ ਕਰਮਾਂ ਵਾਲਾ ਹੀ ਹੈ, ਨਹੀਂ ਤੇ ਬਹੁਤੇ ਤੇਲੀ ਵਾਲੇ ਬਲਦ, ਕੋਹਲੂ ਵਾਲੇ ਬਲਦ ਹੀ ਨੇ, ਉੱਥੇ ਦੇ ਉੱਥੇ ਹੀ ਖਲੋਤੇ ਨੇ। ਮਹਾਰਾਜ ਨੇ ਇਹਨੂੰ ਕਿਹਾ, ਕਹਿਣ ਲੱਗੇ ਅੱਠ ਮੈਂ ਕ੍ਰੋਧ ਹੁਆ ਤਨ ਨਾਸ਼। ਫਿਰ ਅਗਲੀ ਅਵਸਥਾ ਕੀ? ਨੌਵੇਂ ਧੌਲੇ ਉੱਭੇ ਸਾਹ। ਕਹਿਣ ਲੱਗੇ ਨੌਵੀਂ ਅਵਸਥਾ ਆਈ, ਚਿੱਟੇ ਕੇਸ ਆ ਗਏ ਧੌਲੇ, ਉੱਭੇ ਸਾਹ, ਹੁਣ ਤੁਰਦਿਆਂ ਵੀ ਸਾਹ ਚੜ੍ਹਦਾ। ਬਾਬੇ ਫਰੀਦ ਸਾਹਿਬ ਦਾ ਸ਼ਬਦ ਬੜਾ ਚੰਗਾ ਲੱਗਦਾ ਹੈ। ਬਾਣੀ ਦੇ ਕਈ ਸ਼ਲੋਕ ਨੇ ਹਿਰਦੇ ਨੂੰ ਬੰਦੇ ਦੇ ਨੂੰ ਟੁੰਬਦੇ ਨੇ। ਇੱਕ ਥਾਂ ਉਹਨਾਂ ਬਚਨ ਵਰਤਿਆ ਬਾਬੇ ਫਰੀਦ ਸਾਹਿਬ ਨੇ, ਕਹਿਣ ਲੱਗੇ ਇੱਕ ਵਕਤ ਸੀ ਮੈਂ ਇਹਨਾਂ ਲੱਤਾਂ ਨਾਲ ਦੌੜ ਕੇ ਪਹਾੜਾਂ ਦੀ ਸਿਖਰ ਤੇ ਵੀ ਚੜ੍ਹ ਜਾਂਦਾ ਸੀ, ਬਹੁਤ ਫੇਰਾ ਪਾ ਲੈਂਦਾ ਸੀ। ਪਰ ਕਹਿਣ ਲੱਗੇ ਫਰੀਦ ਅੱਜ ਬਜ਼ੁਰਗੀ ਆਈ, ਤਨ ਬਜ਼ੁਰਗ ਹੋ ਗਿਆ, ਪਾਣੀ ਦਾ ਲੋਟਾ, ਪਾਣੀ ਦਾ ਭਾਂਡਾ, ਪਾਣੀ ਦਾ ਕੁੱਜਾ ਕੋਲ ਪਿਆ, ਤੇ ਜਦੋਂ ਘਰਦਿਆਂ ਨੂੰ ਆਵਾਜ਼ ਮਾਰ ਕੇ ਕਿਹਾ ਮੈਨੂੰ ਪਾਣੀ ਪਕੜਾਓ, ਘਰਦੇ ਕਹਿੰਦੇ ਨੇ ਬਾਬਾ ਪਾਣੀ ਦਾ ਭਾਂਡਾ, ਪਾਣੀ ਦਾ ਕੁੱਜਾ ਤੇ ਤੇਰੇ ਕੋਲ ਪਿਆ। ਬਾਬੇ ਫਰੀਦ ਸਾਹਿਬ ਨੇ ਕਿਹਾ ਵਾਹ ਮਾਲਕ, ਕੈਸੀ ਬਜ਼ੁਰਗੀ ਹੈ, ਜਦੋਂ ਤਨ ਤੰਦਰੁਸਤ ਸੀ, ਜਵਾਨ ਸੀ, ਮੈਂ ਪਹਾੜਾਂ ਤੇ ਚੜ੍ਹ ਜਾਂਦਾ ਸੀ, ਬਹੁਤ ਲੰਮਾ ਸਫ਼ਰ ਪੈਂਡਾ ਤੈਅ ਕਰ ਲੈਂਦਾ ਸੀ, ਪਰ ਕਹਿਣ ਲੱਗੇ ਤਨ ਬਜ਼ੁਰਗ ਹੋ ਗਿਆ, ਹੁਣ ਕੋਲ ਪਿਆ ਪਾਣੀ ਦਾ ਕੁੱਜਾ ਵੀ ਕੋਹਾਂ ਦੂਰ ਜਾਪਦਾ। ਇਹ ਵੀ ਹਿੰਮਤ ਨਹੀਂ ਵੀ ਕੋਲ ਪਿਆ ਪਾਣੀ ਦਾ ਕੁੱਜਾ ਹੀ ਚੁੱਕ ਲਵਾਂ।